ਵਰਕਿੰਗ ਕਮੇਟੀ ਪਿਛਲੇ 5 ਸਾਲ ਤੋਂ ਲਗਾਤਾਰ 14 ਦਸੰਬਰ 2019 ਨੂੰ ਪਿਛਲੀ ਸਾਡਾ ਡੈਲੀਕੇਟ ਸੈਸ਼ਨ ਹੋਇਆ ਸੀ ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਸੀ ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੁੰਦਰ ਸਾਹਿਬ ਨੇ ਕੀਤੀ ਹੈ। ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਵਿਸ਼ੇਸ਼ ਕਰਕੇ ਪੀਪਾਹਰ ਸਿੰਘ ਨਿਤਕੌਰ ਬਾਦਲ ਵੀ ਜਿਹੜੇ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤੇ ਅਸੀਂ ਸਮੂੱਚੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ 5 ਸਾਲਾਂ ਦੇ ਵਿੱਚ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਅਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ। ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਲਿੱਕਿਆ ਗਿਆ ਸੀ ਉਹਨੂੰ ਬਹੁਤ ਹੀ ਸਜੇ ਤਰੀਕੇ ਦੇ ਨਾਲ ਸਿਰੇ ਚੜਿਆ 27 ਲੱਖ ਤੋਂ ਵੀ ਭਰਤੀ ਕਰਾਸ ਕਰ ਗਈ ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਸਾਰਿਆਂ ਦਾ ਮੈਂ ਇਹਦੇ ਵਾਸਤੇ ਪਹਿ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। ਔਰ ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ। ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ। ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉੱਚੇ ਚੇਤੌਰ ਤੇ ਸਰਦਾਰ ਬਰਵਿੰਦਰ ਸਿੰਘ ਜੀ ਭੁੰਦਰ ਸਾਹਿਬ ਕਿਉਂਕਿ ਬੜਾ ਔਖਾ ਸਮਾ ਸੀ ਬੜੀਆਂ ਵੱਡੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਰਚੀਆਂ ਗਈਆਂ। ਬਹੁਤ ਚਾਲਾਂ ਚੱਲੀਆਂ ਗਈਆਂ। ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ। ਏਜੰਸੀਆਂ ਦਾ ਜੋਰ ਲੱਗ ਗਿਆ ਕੇਂਦਰ ਸਰਕਾਰਾਂ ਦਾ ਜੋਰ ਲੱਗ ਗਿਆ ਪਰ ਇਸ ਔਖੇ ਸਮੇਂ ਜਿਹੜੇ ਸਰਦਾਰ ਭਿੰਦਰ ਸਿੰਘ ਜੀ ਭੁੰਦਰ ਸਾਹਿਬ ਨੇ ਬਤੌਰ ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ ਉਹਦੇ ਵਾਸਤੇ ਵੀ ਅੱਜ ਬਤਾ ਪਾਸ ਕਰਕੇ ਭੁੰਦਰ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ ਉਹਨਾਂ ਦੀ ਜਿਹੜੀ ਕਾਰ ਚੱਲੀ ਹੈ ਉਹਦੀ ਵੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਉਹਨੇ ਪ੍ਰਵਾਨਗੀ ਦੇਣੀ ਹੁੰਦੀ ਆ ਜਿਹੜੀ ਸਾਰੀ ਸਾਡੀ ਜਿਲ੍ਹਾ ਡੈਲੀਗੇਟਾਂ ਦੀ ਜਿਹੜੀ ਜਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾਂ ਕਰਵਾਈਆਂ ਨੇ ਜਿਲ੍ਹਾ ਡੈਲੀਗੇਟ ਸਹਿਬਾਨ ਦੀਆਂ ਤੇ ਸੁਪਰ ਡੈਲੀਕਟ ਸਹਿਬਾਨ ਦੀਆਂ ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਵਾਹੀ ਤਰੀਕੇ ਦੇ ਨਾਲ ਬਿਨਾ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਆ ਉਹਦੇ ਵਾਸਤੇ ਸਾਰੇ ਜਿਨ੍ਹਾਂ ਜਿੱਥੇ ਬੰਦੀ ਜਾਂਦਾ ਵੀ ਸਾਰੇ ਅਬਜ਼ਰਵਰ ਸਹਿबान ਦਾ ਵੀ तहे دل ਤੋਂ ਧੰਵਾਦ ਆ ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਆ ਉਹ ਵਰਕਿੰਗ ਕਮੇਟੀ ਨੇ ਦਿੱਤੀ ਆ ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਡੀਕੇਟ ਸੈਸ਼ਨ ਹੈ ਜਿਹਨੂੰ ਆਮ اجلاس ਕਹਿੰਦੇ ਆ ਜਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ ਉਦੇਦਾਰਾਂ ਦੀ ਚੋਣ ਹੁੰਦੀ ਹੈ ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ ਸੋ ਅੱਜ ਵਰਕਿੰਗ ਕਮੇਟੀ ਨੇ 12 ਅਪ੍ਰੈਲ ਨੂੰ 1 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਦਾ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ ਸੋ 12 ਅਪ੍ਰੈਲ ਨੂੰ 11 ਵਜੇ ਜਿਹੜਾ ਜਨਰਲ ਡੈਡਿਕੇਟਾ ਸਵੇਰ ਡੈਡਿਕੇਟਨ ਦਾ ਜਨਰਲ اجلاس ਹੈ ਜਿਹੜਾ ਉਹ ਸਵੇਰੇ 11 ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਆ ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਅਜਲਾਸੇ ਦੇ ਵਿੱਚ ਰੱਖੇ ਜਾਣੇ ਆ ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ ਦੇਸ਼ ਦੀ ਰਾਜਨੀਤੀ ਨਾਲ ਘਟਗਿੰਤਿਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਜਿਹੜਾ ਸਾਡਾ ਫੈਡਰਲ ਇਸ਼ੂ ਆ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਥੇ ਪੜੇ ਜਾਣਗੇ ਜਿਹੜੇ ਅੱਜ ਜਿਹੜੇ ਸਾਰੇ ਮਤੇ ਹੋ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ ਇਸ ਤੋਂ ਇਲਾਵਾ ਜਿਨ੍ਹਾਂ ਕੁਝ ਪਾਰਟੀ ਦੇ ਸੰਵਧਾਨ ਦੇ ਵਿੱਚ ਨਿਕਨੇ ਕਿਆ ਸੋਧਾਂ ਹੁੰਦੀਆਂ ਉਹ ਵੀ ਮਤਾ ਉੱਥੇ ਉਸ ਵੇਲੇ ਰੱਖਿਆ ਜਾਏਗਾ ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਇਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਆ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਹਮੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਕਿਉਂਕਿ ਬਲਾਸਟ ਇੱਕ ਨਹੀਂ ਹੋਇਆ ਪਹਿਲਾ ਪੁਲਿਸ ਸਟੇਸ਼ਨਾਂ ਤੇ ਹੋਇਆ ਆਈਜੀ ਹੈੱਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਤੇ ਹੈੱਡਕੁਆਟਰ ਤੇ ਹੋਇਆ ਉਸ ਤੋਂ ਬਾਅਦ ਠਾਕਰ ਦੁਆਰਾ ਮੰਦਰ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਹੋਇਆ ਆ ਹੁਣ ਜਿਹੜੀ ਨਹਿਰ ਆ ਵੱਡੀ ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਨਹਿਰ ਦੇ ਕੋਲ ਸਮਾਨੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ ਜਲੰਧਰ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟੀਵਿਸਟ ਤੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨਰੰਜਨ ਕਾਲੀਆ ਜੀ ਦੇ ਗ੍ਰੈਵ ਵਿਖੇ ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਆ ਸਾਬਕਾ ਕੈਬਨਟ ਮੰਤਰੀ ਵੀ ਆ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ ਇਸ ਸਮਝਦਿਆਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਆ ਉਹ ਜਿਹੜੀ ਆ ਖਤਮ ਹੋ ਚੁੱਕੀ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ ਇਹ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸੱਚੇ ਤੌਰ ਤੇ ਵਰਕੇ ਕਮੇਟੀ ਵੱਲੋਂ ਔਰ ਉਹਨਾਂ ਨੂੰ ਤੁਰੰਤ ਸਿਫਾ ਦੇਣਾ ਚਾਹੀਦਾ ਕਿਉਂਕਿ ਇਸ ਤੋਂ ਬੱਦਰ ਹਾਲਤ ਹੁਣ ਕਿੱਦਾਂ ਹੈ ਕਤਲ ਲੁੱਟਾ ਖੋਹਾ ਡਾਕੇ ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਇੰਡਸਟਰੀ ਇੱਥੋਂ ਭੱਜਦੀ ਹੈ ਜਿਹੜੇ ਆ ਫਰੌਤੀਆਂ ਲੋਕੀ ਪਰਦੇਨਾ ਦੇ ਕੇ ਆਪਣੀਆਂ ਜਾਨਾਂ ਬਚਾ ਰਿਆ ਪਰ ਨਾ ਸੁਭੇਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾ ਜਨਕਾਰਦਤ ਹੈ ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾਰੀ ਕਿਉਂਕਿ ਡਾਕਟਰ ਬੀ ਆਰ ਮੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ ਉਹਨਾਂ ਨੂੰ ਜਿਹੜਾ અપਮਾਨਿਤ ਕਰਨ ਦੀ ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ ਇਹ ਕੋਈ ਛੋਟੀਆਂ ਨਹੀਂ ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾ ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ ਉਹ ਕਿਤੇ ਨਜ਼ਰ ਨਹੀਂ ਆਉਂਦੀ ਉਹ ਰਾਜਸੀ ਚਾਲਾਂ ਚੱਲਨ ਤੇ ਕੋਈ ਲੱਗਿਆ ਹੋਇਆ ਕੋਈ ਹੋਰ ਸਾਜਸ਼ਾ ਰਚਨ ਤੇ ਲੱਗਿਆ ਹੋਇਆ ਤੇ ਪੰਜਾਬ ਦੇ ਲੋਕੀ ਇਸ ਵळे ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ ਬਹੁਤ ਤਰਸਯੋਗ ਹਦਾਤਾਂ ਚੋਂ ਨਿਕਲ ਰਿਹਾ ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਗਿਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ ਉਹਦੀ ਵੀ ਫਿਰ ਭਰਪੂਰ ਨਖੇਦੀ ਕੀਤੀ ਗਈ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਪਹਿਲਾਂ ਸਿੱਖਾ ਦੇ ਜਿਹੜੀਆਂ ਇੰਸਟੀਚਿਊਸ਼ਨਸ ਐ ਤਖਸੇ ਬਣਾ ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਆ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲਅੰਦਾਜ਼ੀ ਦੇ ਰਾਹ ਬਣਾਏ ਗਏ ਆ ਇਹ ਅਸੀਂ ਸਮਝਦੇ ਆ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਬਲਾ ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਹੈ ਲੋਕਾਂ ਨੂੰ ਜਿਹੜੀ ਹੈ ਗਿਆ ਵੋਟਾ ਹਾਸਲ ਕਰਨਾ ਚਾਹੁੰਦੀ ਹੈ ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ ਇੱਕ ਤਾਂ ਇਹ ਹੈ ਕਿ ਸੰਵਧਾਨਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਜੇ ਜੇ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ ਮਰਿਆਦਾ ਹੁੰਦੀ ਆ ਉਹ ਵਾਇਓਲੇਟ ਹੋ ਰਹੀ ਆ ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਆ ਔਰ ਫੈਸਲੇ ਤੱਕ ਹੋ ਗਈ ਆ ਜਿਨ੍ਹਾਂ ਨੂੰ ਸੰਵਧਾਨਿਕ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਲੈ ਲੈਣ ਔਰ ਲੋਕ ਵਿਆਹ ਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲ ਹਨ ਜਿਹੜੇ ਸੈਂਕੜੇ ਕਰੋੜਾਂ ਦੇ ਗਵਨ ਦੇ ਕੇਸ ਨੇ ਜਿਹੜੇ ਲੰਬਾ ਸਮਾਂ ਜਿਹਨਾਂ ਦੇ ਵਿੱਚੋਂ ਆਇਆ ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਹੇ ਆ ਔਰ ਨਹੀਂ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸੰਵਿਧਾਨਕ ਨਹੀਂ ਹੈ ਮੈਂ ਕੱਲ ਸੋਸ਼ਲ ਮੀਡੀਆ ਤੇ ਵਿੱਚ ਜਿਹੜੇ ਨਹੀਂ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ ਜਿਹਨੂੰ ਲੋਕਾਂ ਨੇ ਜਿਤਾਇਆ ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਰਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਤਪੁਰ ਸਾਹਿਬ ਹਲਕੇ ਤੋਂ ਐਮ.ਐਲ.ਏ. ਉਹਦਾ ਉੱਥੇ ਨਹੀਂ ਪੱਥਰ ਦੇ ਉੱਤੇ ਕਿਤੇ ਨਾ ਨਹੀਂ ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮ.ਐਨ.ਏ. ਚੁਣਿਆ ਪਾਵੇ ਕਿਸੇ ਪਾਰਟੀ ਦਾ ਹੋਵੇ ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਉਹਦਾ ਸਕੂਲ ਹੈ ਉਹਦਾ ਉੱਤੇ ਕਿਤੇ ਵੀ ਨਾਂ ਨਹੀਂ ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ ਉਹਦਾ ਉਸ ਨਹੀਂ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ ਤੇ ਜ਼ਿਕਰ ਕਿਦਾ ਮਨੀਸ਼ ਸੋਧਿਆ ਦਾ ਹੁਣ ਦੱਸੋ ਕਿੰਨੇ ਹੱਕ ਦਿੱਤਾ ਇਹ ਸੰਵਿਧਾਨਕ ਤੌਰ ਦੇ ਉੱਤੇ ਮਨੀਸ਼ ਸੋਧਿਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਐਮਲਾਂ ਦੀ ਇੱਜ਼ਤ ਰੋਲ ਦਿਓ ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲ ਦਿਓ ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਹੈ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਵੀ ਪੱਥਰ ਤੇ ਖੜਾ ਹੋਵੇ ਤੇ ਜਦੋਂ ਪਰਦਾ ਖੁੱਲੇ ਤੇ ਉੱਥੇ ਸੋਧੀਆਂ ਤਾਂ ਨਾਲ ਲਿਖਿਆ ਸੋਧੀਆਂ ਦੀ ਕੀ ਦੇਣਾ ਜੀ ਪੰਜਾਬ ਨੂੰ ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਤੇ ਇਦਾਂ ਦੇ ਕੰਮ ਕਰੇ ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ ਇਹ ਅਨਕਨਸਟੀਟਿਊਸ਼ਨ ਹੋ ਰਿਹਾ। ਔਰ ਮੈਂ ਹੈਰਾਨ ਸੀ ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਹ ਸਦਕੇ ਦੇ ਐਮ.ਐਲ.ਏ ਆ ਜੋੜਾ ਮਜਲਸ ਆ। ਉਹਨਾਂ ਨੇ ਉੱਥੇ ਨੀਂ ਪੱਥਰ ਰੱਖਿਆ ਹਾਲਤ ਦੇਖੋ ਕੀ ਆ ਅੱਜ ਵੱਡੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਛਪੀਆਂ ਨੇ। ਔਰ ਦੇਖ ਕੇ ਉੱਥੇ ਤਰਸ ਆਉਂਦਾ ਹੈ ਕਿ ਜਿਹੜਾ ਪੜਿਆ ਲਿਖਿਆ ਬੁੱਧੀਜੀਵੀ ਵਰਗ ਹੈ ਅਧਿਆਪਕ ਵਰਗ ਜਿਨ੍ਹਾਂ ਦਾ ਇੰਨਾ ਇੰਨਾ ਲੰਮਾ ਸਮਾਂ ਪੜ੍ਹਾਉਣ ਦਾ ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ ਹੈ ਉਹਦਾ ਭਾਸ਼ਣ ਸੁਣੋ ਅੱਜ ਟੈਲੀਵਿਜ਼ਨ 'ਤੇ ਚੱਲ ਰਿਹਾ ਹੈ ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ ਇਨਸਰਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇਹਤੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ ਦੱਸੋ ਇਹ ਅਧਿਆਪਕਾਂ ਦਾ ਜ਼ਿੰਮੇਵਾਰੀ ਪੰਦੀ ਹੈ ਬੰਦੇ ਇਕੱਠੇ ਕਰਨਾ ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੋਂ ਲਿਆ ਕੇ ਪਿੰਡ ਵਾਲੇ ਨੂੰ ਬੰਨ ਕੇ ਉੱਥੇ ਬੰਨ੍ਹਣ ਉਹਨੇ ਕੋਲ ਕੀ ਪੰਜਾਬੀ ਕੀ ਇਖਤियार ਔਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ ਜੇਬ ਚੋਂ ਪੈਸੇ ਖਰਚ ਕੇ ਉੱਥੇ ਜਾਦੀਆਂ ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤੋ ਪ੍ਰਿੰਸੀਪਲ ਅਧਿਕਾਰੀ ਕਿ ਮੈਂ ਕੀ ਕਰਾਂ ਕਿ ਉੱਥੇ 70-80% ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਕਿ ਸਕੂਲ ਦੀਆਂ ਖਾਲੀ ਐ ਤੇ ਦੱਸੋ ਵੀ ਉਹ ਜਿਹੜੇ ਨੀ ਪੱਥਰ ਸਸੋਦੀਆ ਦੇ ਆ ਉਹਦੇ ਨੇ ਸਿੱਖਿਆ ਕ੍ਰਾਂਤੀ ਕਿੱਥੋਂ ਆ ਜੇ ਜਿਹੜਾ ਕੰਮ ਕਰਨ ਵਾਲਾ ਸੀ ਸਕੂਲ ਦੇ ਵਿੱਚ ਅਧਿਆਪਕ ਨਹੀਂ ਉਹ ਕਹਿੰਦੇ ਕਿ ਬਾਹਰ ਲਿਖ ਦਿੱਤਾ ਸਕੂਲ ਆਫ ਐਮੀਨੈਂਸ ਤੇ ਦੂਜੇ ਸਕੂਲ ਦੇ ਬੱਚੇ ਵੀ ਵਿੱਚ ਪਾ ਕੇ ਤੇ ਉੱਥੇ ਉਹਨਾਂ ਨੂੰ ਪੜ੍ਹਾਉਣਾ ਪੈਂਦਾ ਕਿਉਂਕਿ ਉੱਥੇ ਅਧਿਆਪਕ ਨਹੀਂ ਤੇ ਜੋੜੇ ਮਦਰ ਸਾਹਿਬ ਤੁਹਾਨੂੰ ਤੇ ਉੱਥੇ ਮਾਫੀ ਮੰਗਣੀ ਚਾਹੀਦੀ ਸੀ ਦੋਨੇ ਹੱਥ ਜੋੜ ਕੇ ਔਰ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇਣੇ ਚਾਹੀਦੇ ਤੁਹਾਡੇ ਕੋਲ ਤਾਂ ਹੈ ਵੀ ਵਧੂਗਾ ਤੁਸੀਂ ਉਹਨਾਂ ਤੋਂ ਮਾਫੀ ਮੰਗਦੇ ਵੀ ਤੁਸੀਂ ਕਿਉਂ ਪੈਸੇ ਖਰਚਦੇ ਹੁਣ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ ਕਿ ਅਧਿਆਪਕਾਂ ਦੀਆਂ ਜੇਬਾਂ ਕੱਟ ਕੇ ਤੇ ਉਹਨਾਂ ਕੋਲੋਂ ਤੁਸੀਂ ਜਿਹੜੇ ਹੈਗੇ ਆ ਉੱਥੇ ਟੈਂਟ ਲਵਾ ਰਹੇ ਹੋ ਪਕੌੜੇ ਖੜਾ ਰਹੇ ਹੋ ਉੱਥੇ ਪੱਥਰ ਲਵਾ ਰਹੇ ਹੋ ਤੇ ਤੁਸੀਂ ਉੱਥੇ ਜਾ ਕੇ ਤੇ ਹਾਰ ਪਾ ਕੇ ਤੇ ਆਪਣੀਆਂ ਨਾਲ ਫੋਟੋ ਖਿਚਾ ਰਹੇ ਹੋ ਬਾਤ ਇਹ ਹੈ ਤੁਹਾ ਕਹਿੰਦੀ ਜੁ ਮੇਰੀ ਲਾਰੇਓ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲੋ ਤੁਸੀਂ ਆਪਣੇ ਜਿਹੜੇ ਹੈਗੇ ਆ ਟਵਿੱਟਰ ਅਕਾਊਂਟ ਖੋਲੋ ਤੁਸੀਂ ਫੇਸਬੁੱਕ ਅਕਾਊਂਟ ਖੋਲੋ ਉਹਨਾਂ ਦਾ ਕੰਮ ਪੜਾਉਣਾ ਹੈ ਕਿ ਤੁਸੀਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਇਲੈਕਸ਼ਨ ਲੜਾਉਣੀਆਂ ਉਹ ਤੋਂ ਇਹ ਜਿਹੜਾ ਕੰਮ ਹੈ ਅੱਜ ਵਰਕਿੰਗ ਕਮੇਟੀ ਦੇ ਵਿੱਚ ਵਿਸਥਾਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਆ ਕਿ ਇੱਕ ਤਾਂ ਗੈਰ ਸੰਵਿਧਾਨਕ ਲੋਕ ਜਿਹੜੇ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਨੁਕਸਾਨ ਕਰ ਰਿਹਾ ਇੱਕ ਜਿੰਨਾ ਲੋਕਾਂ ਦੇ ਇਹੋ ਜਿਹੇ ਕੇਸ ਹੋਣ ਵੈਸੇ ਸਕੂਲਾਂ ਨੂੰ ਬੱਚਿਆਂ ਨੂੰ ਬੁਧ ਦੇ ਦਰਸ਼ਨ ਨਹੀਂ ਕਰਾਉਣੇ ਚਾਹੀਦੇ ਅਧਿਆਪਕਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਕਿ ਕੀ ਦੱਸਣਗੇ ਜੀ ਇਹ ਕਿਹੜੇ ਸਾਹਿਬ ਨੇ ਕਿ ਜਿਹੜੇ 1.5 ਸਾਲ ਬਾਅਦ ਜਮਤ ਤੇ ਆਏ ਸੀ ਇਹ ਸਾਲ ਬਾਅਦ ਜਮਤ ਤੇ ਆਏ ਸੀ ਇਹ ਕੋ ਦੇਸ਼ ਭਗਤੀ ਸੀ ਕਰਪਸ਼ਨ ਦੇ ਕੇਸਾਂ 'ਚ ਸਾਰੇ ਅੰਦਰ ਗਏ ਸੀ ਇਸ ਕਰਕੇ ਅੱਜ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਵਿਸਤਾਰ ਦੇ ਵਿੱਚ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ ਹੁਣ ਦੋ ਵੱਡੇ ਫੈਸਲੇ ਆ ਇੱਕ ਤਾਂ 12 ਅਪ੍ਰੈਲ ਨੂੰ ਜਿਹੜਾ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਜਨਰਲ ਇਜਲਾਸ ਹੋਏਗਾ ਜਿੱਦੇ ਵਿੱਚ ਨਵੇਂ ਪ੍ਰਧਾਨ ਵਰਕਿੰਗ ਕਮੇਟੀ ਤੇ ਅਹੁਦੇਦਾਰਾਂ ਦੀ ਚੋਣ ਹੋਏਗੀ ਤੇ 13 ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੀ ਵਿਸਾਖੀ ਦਾ ਵੱਡਾ ਸਮਾਗਮ ਵੀ ਹੁੰਦਾ ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਹਰ ਸਾਲ ਆਪਣੀ ਇਤਿਹਾਸਿਕ ਸਲਾਹਨਾ ਕਾਨਫਰੰਸ ਕੀਤੀ ਜਾਂਦੀ ਆ ਫਿਰ 13 ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਭਲੇ ਵਾਸਤੇ ਪੰਜਾਬੀਆਂ ਦੇ ਭਲੇ ਵਾਸਤੇ ਜਿਹੜਾ ਅਸਾਰੂ ਪ੍ਰੋਗਰਾਮ ਹੈ ਉਹਦਾ ਜਿਹੜਾ ਨਗਾਰਾ ਉਹ ਫਿਰ ਤਰਵੰਡੀ ਸਾਬੋ ਜਿਹੜਾ ਇਤਿਹਾਸਿਕ ਸਥਾਨ ਹੈ ਉੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉੱਥੇ ਵਿਗੜ ਵਜਾਉਣਗੇ ਇਹ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਵਿਸਾਰਦੇ ਵਿੱਚ ਸਾਰਾ ਨਜ਼ੋਰਾ ਓਕੇ ਜੀ ਮੇਸਰ ਜਿਸ ਤਰ੍ਹਾਂ ਵੀ ਮੀਟਿੰਗ ਕਰ ਰਹੇ تھے ਉਸ ਟਾਈਮ ADGP ਪੰਜਾਬ ਅਰਤੀ ਸ਼ੁਕਲਾ ਨੇ ਇੱਕ ਟੈਸਟ ਕਾਨਫਰੰਸ ਕਰਕੇ ਜਾਣਕਾਰੀ ਦੇਖੀ ਜੋ ਵੀ ਹਮਲਾ ਹੋਇਆ ਗ੍ਰੇਨੇਡ ਦਾ ਹੈ ਹਮਲਾ ਉਸ ਨੂੰ ਸੋਲਵ ਕਰ ਲਿਆ ਹੈ 12 ਘੰਟੇ ਦੇ ਵਿੱਚ ਸਾਰਾ ਸੋਲਵ ਹੋ ਗਿਆ ਇਸ ਸਾਲ ਦੇ ਦੇਖਿਏ ਬਾਤ ਇਹ ਹੈ ਕਿ ਚਾਹੇ ਨਸ਼ੇ ਕੇ ਕੇਸ ਹੈ ਚਾਹੇ ਇਹ ਗ੍ਰੇਨੇਡ ਫੇਕਨੇ ਕੇ ਕੇਸ ਹੈ ये जो आगे जिसको थोड़े से पैसे दे के काम करवाया जाता है ना रिक्शे में भेज के उसको पकड़ने से अकेला काम नहीं बनेगा जब तक कि ये डीप रूटेड कॉन्स्प्रेसी सामने नहीं आती बात तो कॉन्स्प्रेसी की है आप लिंक करो कि जिन जगहों के ऊपर अटैक हो रहा है वो कौन कौन सी जगह पुलिस स्टेशन है नहर है जो पुराना भी एक पंजाब का इतिहास है उसे जोड़कर देखो मंदिर है बीजेपी का लीडर है ये सारी चीजें देखकर देखो कि पंजाब को किस दिशा में ले जाने की कोशिश की जा रही वो कॉन्स्प्रेसी जिस दिन एक्सपोज करके वो बताएंगे उस दिन लोगों की संतुष्टि होगी अदरवाइज तो आप जो है कोई दो ग्राम वाला पकड़ लेते हैं तो कहते हैं कि नशा खत्म हो गया तो एक रिक्शे पे जो थोड़े से पैसे लेके पता नहीं उसका कितना रोल होगा अच्छी बात है जो पकड़ा जाए लीड ऐसे ही आगे आगे चलती है लेकिन जनरली होता है कि कॉन्सपिरेसी बहुत बढ़िया इंटेलिजेंस जो है फील्डर सामने आ रहा है वो चीजें जो है सारी कॉन्सपिरेसी एक्सपोज करें तब जाके लोगों की संतुष्टि होरोड़ा शिविर करके कह दे ने कि जड़ी हम कार्रवाई कर रहे हैं सब्सक्राइब कर और सारी ओदा नतीजा वो कलाहट के पीछे हमले हो रहे हैं पर दूसरे पासे पुलिस कह रही है कि आईएसआईदा वो ना अमन अमन अरोड़ा ਨੂੰ ਤਾਂ ਦਿੱਲੀ ਵਾਲੇ ਨੇ ਕਿਹਾ ਹੋਣਾ ਵੀ ਤੂੰ फटाफट ट्वीट ਕਰ ਦੇ ਵਿਚਾਰੇ ਨੇ ਕਰ ਦਿੱਤਾ ਉਹਨਾਂ ਦਾ ਤੇ ਨਹੀਂ ਕੰਮ ਮੰਤਰੀਆਂ ਦਾ ਅਜਾ ਸਰ ਉਹ ਬਣ ਕੇ ਆਇਆ ਹੁਣ ਦਿੱਲੀੋਂ ਬਣ ਕੇ ਆਇਆ ਹੁਣ ਉਹਨੇ ਤੇ ਜਿਹੜਾ ਹੈਗਾ ਉਹ ਉਹਦੇ ਪਤਾ ਨਹੀਂ ਟਵਿੱਟਰ ਹੈਂਡਲ ਵੀ ਹੋ ਸਰ ਉਹਨਾਂ ਕੋਲ ਹੀ ਹੋਵੇ ਪਾਰਟੀ ਉਹਨੇ ਦਿੱਤਾ ਇੱਕ ਨਾਮ ਕਿਹਦਾ ਹੋ ਸਕਦਾ ਪਸਤਾਵ ਇਸ ਤੋਂ ਦੇ ਵਿੱਚ ਦੇਖੋ ਜੀ ਗੱਲ ਇਹ ਹੈ ਕਿ ਇਹ ਲੋਕਤੰਤਰੀ ਸਿਸਟਮ ਹੈ ਪੂਰੇ ਨਿਰਪੱਖ ਤਰੀਕੇ ਟਰਾਂਸਪੇਰੈਂਟ ਤਰੀਕੇ ਇਲੈਕਸ਼ਨ ਹੋਏਗੀ ਜਿਹੜਾ ਹਾਊਸ ਨੂੰ ਪ੍ਰਵਾਨ ਹੋਏਗਾ ਉਹ ਪ੍ਰਧਾਨ ਦਾ ਏਜੰਡਾ ਕਬਸਟਾ ਹੋ ਜਾਂਦਾ ਏਜੰਡਾ ਇਸ ਬਲਾਗ ਦਾ ਨਹੀਂ ਸਾਰਾ ਕੁਝ ਹੋ ਗਿਆ ਅਸੀਂ ਤਾਂ ਆਪਣਾ ਕਰ ਦਿੱਤਾ ਪਰ ਦੱਸਾਂਗੇ ਤੇ ਤੁਹਾਨੂੰ ਦੱਸਾਂਗੇ ਤਾਂ ਅਜ ਰਾਤ ਹੀ ਹੋਣੀ ਹੈ ਸਰਪੰਤੀ ਨਾਲ ਵੀ ਚੋਣਾਂ ਹੈ ਹਾਂ ਸਰਪੰਤੀ ਦਾ ਚੋਣ ਨਹੀਂ ਜਨਰਲਲੀ ਕਿਉਂਕਿ ਆਮ ਤੌਰ ਤੇ ਰਿਵਾਇਤ ਸਾਡੀ ਇਹੀ ਹੈ ਕਿ ਜਿਹੜੀ ਹੈਗੀ ਆ ਪਾਰੇ ਹਾਊਸ ਦੇ ਵਿੱਚ ਨਿਰਪੱਖ ਤਰੀਕੇ ਨਾਲ ਜਿਹੜੀ ਹੈਗੀ ਹੈ ਜੀ ਮਾ ਸਾਹਿਬ ਇੱਕ ਬਾਰ-ਬਾਰ ਆ ਰਿਹਾ ਕਿ ਸੁਖਬੀ ਸਿੰਘ ਬਾਦਲੀ ਪ੍ਰਧਾਨ ਬਣ ਸਕਦੇ ਨੇ ਬਹੁਤ ਸਾਰੇ ਲੀਡਰ ਅਦੇਹਾ ਚਾਹੁੰਦੇ ਨੇ ਕਿ ਦੁਆਰਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਪ੍ਰਧਾਨ ਥਾਪਿਆ ਜਾ ਸਕਦਾ ਹੈ ਦੇਖੋ ਜਿੰਨੂੰ ਜਿਹੜੇ ਡੈਲੀਗੇਟ ਚੋਣਗੇ ਉਹ ਪ੍ਰਧਾਨ ਹੋਏਗਾ ਮੇਰੀ ਤਾਂ ਜਾਣਕਾਰੀ ਇੰਨੀ ਕੁ ਹੈ ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉੱਤੇ ਜਿਹੜੇ 12:00 ਨੂੰ 11:00 ਵਜੇ ਆਓ ਕਮੇਟੀ ਵੀ ਆਪਣੀ ਭਾਗੀ ਕਰ ਰਹੀ ਹੈ ਤੁਹਾਡੇ ਨਾਲੋਂ ਨਾਰਾਜ਼ ਥੜਾ ਸੀ ਜਿਹੜਾ ਉਹ ਵੀ ਇਕੱਠੇ ਹੋ ਕੇ ਭਾਗੀ ਕਰ ਰਿਹਾ ਹੈ ਹੂੰ ਦਾ ਨੂੰ ਕਿਵੇਂ ਦੇਖਦੇ ਹੋ ਸਾਡੇ ਨਾਲ ਤਾਂ ਕੋਈ ਆਪਣਾ ਦਾਵਾ ਕਰਦੇ ਨੇ ਸਾਡੀ ਧਰਤੀ ਦਾ ਵਾਸਤੇ ਸਾਡਾ ਤੇ ਤੁਹਾਡੇ ਵੱਲੋਂ ਪ੍ਰਦਾਨ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਆ ਰਜਿਸਟਰਡ ਪਾਰਟੀ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਕੋ ਰਜਿਸਟਰਡ ਆ ਕਿ 5 ਸਾਲ ਬਾਅਦ ਉਹਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਔਰ ਵਰਕੇ ਕਮੇਟੀ ਫੈਸਲਾ ਕਰਦੀ ਏ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ ਅੱਜ ਵੀ ਦੇਖੋ ਇਹ ਚੀਜ਼ਾਂ ਉਹਦਾ ਵੀ ਲਿਸਟਾ ਭੇਜਿਆ ਜਾ ਸਕਦੀ ਐ ਅਸੀਂ ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਐ ਉਹਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਐ ਵੀ ਠੀਕ ਐ ਸਾਰਾ ਕੁਝ ਜੋ ਤੁਨਿਓ ਅਬਜ਼ਰਵਰ ਸਰ ਬਾਦਗੀਰ ਰਿਪੋਰਟ ਆਈ ਐ ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ ਉਹਨਾਂ ਦਾ ਜੇ ਕੋਈ ਸੰਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ ਜੇ ਤੁਸੀਂ ਕਿਸੇ ਨੇ ਦੇਖਿਆ ਕਿ ਉਹਨਾਂ ਦਾ ਦਾਵਾ ਇਹ ਐ ਕਿ ਜਿਹੜੇ 2 ਦਸੰਬਰ ਨੂੰ ਜੋ ਹੁਕਮ ਹੋਇਆ ਸੀ ਕਫਤਾਰ ਸਾਹਿਬ ਕੋਈ ਇਹ ਹੁਕਮ ਹੋਇਆ ਕਿ ਨਵੀਂ ਭਰਤੀ ਹੋਵੇ ਜਿਹੜੀ ਐਲੀ ਲੀਡਰਸ਼ਿਪ ਐ ਉਹਨਾਂ ਦਾ ਦਾਵਾ ਹੈ ਕਿ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ ਉਹ ਸ੍ਰੀ ਕਾਕਰ ਸਾਹਿਬ ਦੇ ਹੁਕਮਾਂ ਤੇ ਹੈ ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਬੋਗਸ ਕਰਾ ਦੇਣਾ ਹੈ ਕਿ ਇਹ ਨਹੀਂ ਦੇਖੋ ਪਹਿਲੀ ਗੱਲ ਜੇ ਤਾਂ ਉਹਨਾਂ ਦੇ ਕਹਿਣ ਦੀ ਗਲਤ ਨਹੀਂ ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਆ ਤੁਸੀਂ ਪੜ੍ਹ ਦਿਓ ਜੇ ਕਿਤੇ ਕੋਈ ਤਾਂ ਦਾ ਹੁਕਮ ਹੈਗਾ ਤੁਸੀਂ ਪੜ੍ਹ ਦਿਓ ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਿਤੇ ਕਿਤੇ ਕਾਲ ਤੱਕ ਤੇ ਜਥੇਦਾਰ ਕਰਕੇ ਉਹਨਾਂ ਨੇ ਜਿੰਨਾ ਕੋਈ ਗਮਰਾਹ ਕਰਨਾ ਸੀ ਨਾ ਇਹਨਾਂ ਦਾ ਵੈਸੇ ਇਹਨਾਂ ਕੋਈ ਕੰਮ ਸੀ ਆ ਸਾਡੀ ਚੋਣ ਤੱਕ ਹੀ ਸੀ ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਕਿ ਅੱਗੇ ਉਹਨਾਂ ਨੂੰ ਕੀ ਰੋਲ ਮਿਲਦਾ ਇਹ ਇਹ ਤਾਂ ਉਹਨਾਂ ਦੀ ਇੰਨੀ ਵੀ ਡਿਊਟੀ ਸੀ ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਈ ਨਾਲ ਨਿਭਾਈ ਆ ਕੋਈ ਕਸਰ ਨਹੀਂ ਛੱਡੀ ਜੀ ਸਾਹਿਬ ਮੈਂ ਤੁਹਾਡਾ ਪ੍ਰਧਾਨ ਬਣ ਜਾਏਗਾ ਆਪਾਂ ਜਦੋਂ ਨਵਾਂ ਪ੍ਰਧਾਨ ਬਣ ਜਾਏਗਾ ਤਾਂ ਕੀ ਜੋ ਆਪਸੇ ਚਲੇ ਗਏ ਹੈ ਬਾਕੀ ਹੋ ਗਏ ਜਾਂ ਚਲੇ ਗਏ ਜੋ ਦੂਸਰਾ ਘੜਾ ਬਣ ਗਿਆ ਉਹਨੂੰ ਇਨਵਾਈਟ ਕੀਤਾ ਜਾਏਗਾ ਕਿ ਵਾਪਸ ਆਏ ਆ देखिए पहले तो जो सताईस लाख का काफिला चला पहले तो हम अपना प्रोग्राम लेके हमें पंजाब की चिंता है ठीक है ना वो काफिला अपना चलना शुरू होगा वो विसाखी को वहां से चल पड़ेगा तरवली साहबों से आगे आगे हम डिटेल्ड प्रोग्राम समय पे पर देंगे हमारा काम है अब लोगों को पंजाब को कैसे बचाना है इन फोर्सेस से जिनका मैं जिक्र अभी करके हटाऊ ਤੁਹਾਡਾ ਬੜਾ ਜੋ ਏਮ ਹੈ ਨਾ ਉਹ ਹੈ ਬਾਕੀ ਕਾਫਲਾ ਚਲਦਾ ਹੈ ਜਿਸki ਮਰਜ਼ੀ ਆ ਕਾਫਲੇ ਮੇ ਬਾਅਦ ਮੇ ਆ ਕੇ ਸ਼ਾਮਲ ਹੁੰਦੇ ਰਹਤੇ ਨੇ ਲੋਕ ਇਹ ਕੋਈ ਨਹੀਂ ਹੈ ਕਿ ਕਾਫਲੇ ਵੱਧਦੇ ਰਹਤੇ ਆ ਇਸੇ ਲਈ ਕਾਫਲੇ ਵੱਧਦੇ ਇੱਕ ਲੈਟਰ ਸ਼੍ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਆ ਤੁਹਾਨੂੰ ਕਿ ਜਿਹੜਾ ਇਹ ਜਨਰਲ ਇਲਾਸ ਹੋਣਾ ਹੈ ਉਹਦੇ ਵਾਸਤੇ ਧਾਰਮਿਕ ਸੰਸਥਾਵਾਂ ਦੀ ਕੋਈ ਜਗ੍ਹਾ ਸ਼੍ਰੋਮਨੀ ਦਿੱਤੀ ਨਾ ਕਿ ਖਾਸ ਤੌਰ ਤੇ ਜ਼ਿਕਰ ਹੋਇਆ ਕਿ ਜਿਵੇਂ ਸਮੁੰਦਰੀ ਹਾਲ ਜਿਹੜਾ ਉਸ ਦੇ ਵਿੱਚ ਨਾ ਕਰਨ ਦੀ ਚਾਹਤ ਹੈ ਕਿ ਮੈਂ ਦੇਖੋ ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰੀਆਂ ਦੀਆਂ ਸਾਝੀਆਂ ਨੇ ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾ ਸਿੰਘ ਸਮੁਦਰੀ ਹਾਲ ਹੈ ਨਾ ਇੱਕ ਪਰੰਪਰਾਵਾਂ ਹੁੰਦੀਆਂ ਨੇ ਪਾਰਟੀ ਦੀਆਂ 105 ਸਾਲ ਪੁਰਾਣੀ ਪਾਰਟੀ ਹੈ ਜਦੋਂ ਦੀ ਬਣੀ ਹੈ ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੈਗੇ ਆ ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐਟਪੀਸੀ ਦਾ ਉੱਥੇ ਹੁੰਦੀ ਹੈ ਇਹ ਮੀਟਿੰਗਾਂ ਉੱਥੇ ਹੁੰਦੀਆਂ ਨੇ ਉਹਦੀ ਪਰਮਿਸ਼ਨ ਬਕਾਇਦਾ ਤੌਰ ਤੇ ਉੱਤੇ ਐਟਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਂਦੇ ਆ ਠੀਕ ਹੈ ਨਾ ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਆ ਉੱਥੇ ਕਈ ਵਾਰੀ ਪੰਥਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ ਉਹ ਐਸਟਪੀਸੀ ਕੋਲ ਉਹ ਹੈ ਹੀ ਪ੍ਰਬੰਧਕੀ ਆਫਿਸ ਆ ਉਹਦਾ ਹਿੱਸਾ ਆਪਣਾ ਪਰ ਉਹਨਾਂ ਦਾ ਐਸਟਪੀਸੀ ਦਾ اجلاس ਵੀ ਉੱਥੇ ਹੁੰਦਾ ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਆ ਲੇਕਿਨ ਐਸਟਪੀਸੀ ਤੋਂ ਪ੍ਰਬੰਧਕੀ ਲੈ ਕੇ ਕੋਈ ਵੀ ਕਰ ਸਕਦਾ ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀ ਕੋਈ ਰੁਕਦਾ ਥੋੜੀ ਜਦੋਂ ਜਗ੍ਹਾ ਖੁੱਲੀ ਚਾਹੀਦੀ ਹੁੰਦੀ ਹੈ ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸੰਸਥਾ ਕੋਲੋਂ ਪਰਮਿਸ਼ਨ ਲੈ ਕੇ ਕਿੰਨੀਆਂ ਸੰਸਥਾਵਾਂ ਨੇ ਕੱਲੀ ਐਸਡੀਪੀਸੀ ਨਹੀਂ ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਜਿਹੜੀਆਂ ਚੀਜ਼ਾਂ ਬੜੀਆਂ ਐਸੇ ਕਰਕੇ ਬੜੀਆਂ ਕੱਲ ਵੀ ਧੂਰੀ ਚ ਪ੍ਰੋਗਰਾਮ ਗੁਰਗੁਰਾ ਸਾਹਿਬ ਚ ਸੀ ਹਾਂ ਕਹ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ ਹਾਲਕਿ ਸਤ ਕਰਦੇ ਹੋ ਕਮੇਟੀ ਨੂੰ ਜਾਂਦੀ ਭਰਤੀ ਨੂੰ ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਨਹੀਂ ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ ਇਹਦੇ ਤੇ ਅਗੇ ਕੁਐਸਚਨ ਬਣਦਾ ਹੀ ਨਹੀਂ ਰੱਦ ਦਾ ਤਾਂ ਤਾਂ ਬੰਦਾ ਹੈ ਨਾ ਬਿਲਕੁਲ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ ਤੁਸੀਂ ਉਸ ਭਵਨਾ ਨੂੰ ਕਿਉਂ ਦਿੰਦੇ ਹੋ ਭਵਨਾ ਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਜੀ ਸਟੈਂਡ ਕਰਦੇ ਬੌਮਰ ਦੇ ਵਿੱਚ ਹੈਗੇ ਨਹੀਂ ਪੰਜ ਮੈਂਬਰ ਦੀ ਭਰਤੀ ਕਮੇਟੀ ਕਿੱਥੇ ਬਣੀ ਸੀ ਤੁਸੀਂ ਰਿਕਾਰਡ ਕੱਢੋ ਨਾ ਕਿਤੇ ਤੁਹਾਡੇ ਕੋਲ ਹੈਗਾ ਕਮੇਟੀ ਬਣੀ ਸੀ ਤੁਹਾਡੇ ਕੋਲ ਠੀਕ ਹੈ ਹਾਂਜੀ ਨੇ ਸੱਤ ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ ਦੱਸੋ ਉਹਨਾਂ ਨੇ ਸੱਤ ਨਿਰਣਾ ਕਮੇਟੀ ਸੀ ਠੀਕ ਹੈ ਨਾ ਭਰਤੀ ਵੀ ਨਹੀਂ ਸੀ ਤੁਸੀਂ ਆਪ ਤਾਂ ਧਿਆਨ ਨਾ ਪੜੋ ਨਾ ਉਹਨਾਂ ਦਾ ਝੂਠ ਬੋਲਣਾ ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ ਤੁਸੀਂ ਪੜੋ ਠੀਕ ਹੈ ਸੱਜਣ